ਗੱਲ ਕਰਾਂਗੇ ਪੰਜਾਬ ਵਿੱਚ ਆਉਣ ਵਾਲੀਆਂ ਪੰਜ ਹਜ਼ਾਰ ਨਵੀਆਂ ਭਰਤੀਆਂ ਦੀ। ਇਹ ਭਰਤੀਆਂ ਬਾਰੇ ਜੇਕਰ ਤੁਸੀਂ ਪੂਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਵੀਡੀਓ ਨੂੰ ਸਬਸਕ੍ਰਾਈਬ ਕਰ ਲਓ ਤੇ ਚੈਨਲ ਨੂੰ ਫੋਲੋ ਕਰ ਲਓ ਵੀ। ਸੋ ਗੱਲ ਕਰਾਂਗੇ, ਜਿਵੇਂ ਕਿ ਤੁਹਾਨੂੰ ਪਤਾ ਆਏ ਦਿਨ ਹੀ ਆਪਾਂ ਆਪਣੇ ਇਸ ਚੈਨਲ ਦੇ ਉੱਪਰ ਪੰਜਾਬ 'ਚ ਆਉਣ ਵਾਲੀਆਂ ਹਰ ਇੱਕ ਤਰ੍ਹਾਂ ਦੀਆਂ ਜਿਹੜੀਆਂ ਸਰਕਾਰੀ ਭਰਤੀਆਂ ਜਾਂ ਲਿਮਟਿਡ ਜੌਬਸ ਹੁੰਦੀਆਂ ਜਾਂ ਇੰਡੀਆ ਲੈਵਲ ਦੀਆਂ ਭਰਤੀਆਂ ਬਾਰੇ ਆਪਾਂ ਜਾਣਕਾਰੀ ਦਿੰਦੇ ਹਾਂ। ਤਾਂ ਤੁਹਾਡੀ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੁਆਲੀਫਿਕੇਸ਼ਨ ਹੈਗੀ, ਅੱਠਵੀਂ ਪਾਸ ਹੈਗੀ ਹੋ, ਦਸਵੀਂ ਪਾਸ ਹੈਗੇ ਹੋ ਜਾਂ ਬਾਰ੍ਹਵੀਂ ਪਾਸ ਹੋ ਜਾਂ ਗ੍ਰੈਜੂਏਸ਼ਨ ਪਾਸ ਹੈਗੇ ਆ, ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਤਾਂ ਕਿ ਇਨ ਫਿਊਚਰ ਤੁਹਾਡੇ ਲੈਵਲ ਦੀ ਕੋਈ ਵੀ ਜਿਹੜੀ ਵੈਕੈਂਸੀ ਆਉਂਦੀ ਹੈਗੀ ਹੈ ਤਾਂ ਉਹਦੀ ਜਾਣਕਾਰੀ ਤੁਹਾਨੂੰ ਪਤਾ ਲੱਗ ਸਕੇ ਕਿਵੇਂ ਫਾਰਮ ਭਰਨੇ ਹੁੰਦੇ ਆ, ਕਿਹੜੀ ਲਾਸਟ ਡੇਟ ਹੁੰਦੀ ਹੈ, ਕਿੱਦਾਂ ਭਰਤੀ ਦੇ ਟੈਸਟ ਹੁੰਦੇ ਆ, ਤਾਂ ਹਰ ਇੱਕ ਚੀਜ਼ ਤੁਹਾਨੂੰ ਇੱਥੇ ਡਿਸਕਸ ਕੀਤੀ ਜਾਂਦੀ ਹੈ। ਸੋ ਇਹ ਜਾਣਕਾਰੀ ਤੁਸੀਂ ਇਨ ਫਿਊਚਰ ਚਾਹੁੰਦੇ ਹੋ, ਅਪਕਮਿੰਗ ਜਿੰਨੀਆਂ ਭਰਤੀਆਂ ਪੰਜਾਬ ਚ ਆਉਂਦੀਆਂ ਉਹਨਾਂ ਵਾਸਤੇ ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਜ਼ਰੂਰੀ ਹੈਗਾ। ਸੋ ਇਹ ਤੁਸੀਂ ਦੇਖ ਸਕਦੇ ਹੋ ਵੀ ਪੰਜ ਹਜ਼ਾਰ ਨਵੀਆਂ ਪੋਸਟਾਂ ਦਾ ਜਿਹੜਾ ਵੱਡਾ ਗੱਫਾ ਜਿਹੜਾ ਪੰਜਾਬ ਸਰਕਾਰ ਦਾ ਐਲਾਨ ਹੈ ਵੀ ਮੁੱਖ ਮੰਤਰੀ ਵੱਲੋਂ ਇਹ ਗੱਲ ਕਹੀ ਜਾ ਚੁੱਕੀ ਹੈ। ਤੁਸੀਂ ਦੇਖੋਗੇ ਜੇਕਰ ਦੇਖਿਆ ਵੀ ਪੰਜਾਬ ਸਰਕਾਰ ਵੱਲੋਂ ਨੌਕਰੀਆਂ ਦੇ ਗੱਫੇ, ਭਾਵ ਇਹਦੇ ਵਿੱਚ ਤੁਸੀਂ ਦੇਖਦੇ ਹੋ ਕਿ ਪੰਜ ਹਜ਼ਾਰ ਤੋਂ ਵੱਧ ਭਰਤੀਆਂ ਬਾਰਾਂ ਵਿਭਾਗਾਂ ਦੇ ਵਿੱਚ ਵੀ, ਕਿੰਨੇ ਵਿਭਾਗਾਂ ਦੇ ਵਿੱਚ ਵੀ, ਬਾਰਾਂ ਵਿਭਾਗਾਂ ਦੇ ਵਿੱਚ, ਵੱਖ-ਵੱਖ ਵਿਭਾਗਾਂ ਦੇ ਵਿੱਚ ਪੰਜ ਹਜ਼ਾਰ ਭਰਤੀਆਂ ਜਿਹੜੀਆਂ ਦਿੱਤੀਆਂ ਜਾਣਗੀਆਂ। ਇਹ ਪ੍ਰਕਿਰਿਆ ਅਗਲੇ ਮਹੀਨੇ ਚਾਰ ਸੌ ਮੈਡੀਕਲ ਅਫਸਰਾਂ ਦੀ ਭਰਤੀ ਨਾਲ ਸ਼ੁਰੂ ਹੋ ਜਾਣਗੀਆਂ। ਕਹਿਣ ਦਾ ਮਤਲਬ ਵੀ ਇੱਥੇ ਇੱਕ ਗੱਲ ਕਲੀਅਰ ਕਰ ਦਿੱਤੀ ਹੈ ਵੀ ਚਾਰ ਸੌ ਭਰਤੀ ਅਸੀਂ ਕੀ 'ਚ ਕਰਨ ਜਾ ਰਹੇ ਹਾਂ, ਮੈਡੀਕਲ ਅਫਸਰਾਂ ਦੀ ਭਰਤੀ ਕਰਨ ਜਾ ਰਹੇ ਹਾਂ ਚਾਰ ਸੌ। ਇਹਦੇ ਨਾਲ ਪ੍ਰੋਸੈਸ ਕਹਿੰਦੇ ਸ਼ੁਰੂ ਹੋ ਜਾਊਗਾ। ਟੋਟਲ ਕਿੰਨੀ ਕਰਨੀ ਆ? ਪੰਜ ਹਜ਼ਾਰ। ਹੁਣ ਜਿਹੜੇ ਬਾਕੀ ਗਿਆਰਾਂ ਵਿਭਾਗ ਬਚ ਗਏ ਉਹ ਕਿਹੜੇ ਵਿਭਾਗ ਨੇ ਵੀ, ਸੋ ਉਹਨਾਂ ਬਾਰੇ ਜਦੋਂ ਹੀ ਜਾਣਕਾਰੀ ਆਊਗੀ ਤੁਹਾਨੂੰ, ਠੀਕ ਆ, ਚਾਹੇ ਉਹ ਕੋਈ ਪਟਵਾਰੀ ਦੀ ਭਰਤੀ ਹੋਵੇ, ਚਾਹੇ ਬੀਡੀਓ ਦੀ ਭਰਤੀ ਹੋਵੇ, ਚਾਹੇ ਐਕਸਾਈਜ਼ ਇੰਸਪੈਕਟਰ ਦੀ ਹੋਵੇ, ਚਾਹੇ ਕਲਰਕ ਦੀ ਹੋਵੇ, ਟੋਟਲ ਪੰਜ ਹਜ਼ਾਰ ਵੈਕੈਂਸੀਆਂ ਦਾ ਜਿਹੜੀ ਗੱਲ ਕੀਤੀ ਗਈ ਹੈ। ਸੋ ਆਪਾਂ ਇਸ ਬਾਰੇ ਤੁਹਾਨੂੰ ਜਾਣਕਾਰੀ ਇਨ ਫਿਊਚਰ ਦਿੰਦੇ ਰਹਾਂਗੇ। ਸੋ ਪੰਜਾਬ ਦੇ ਮੁੱਖ ਮੰਤਰੀ ਨੇ ਇੱਥੇ ਦੁਬਾਰਾ ਲਿਖਿਆ ਕਿ ਸੂਬੇ ਦੇ ਬਾਰਾਂ ਵਿਭਾਗਾਂ ਦੇ ਜਲਦੀ ਹੀ ਪੰਜ ਹਜ਼ਾਰ ਤੋਂ ਵੱਧ ਭਰਤੀਆਂ ਹੋਣਗੀਆਂ ਤੇ ਇਸ ਸੰਬੰਧੀ ਨੋਟੀਫਿਕੇਸ਼ਨ ਜਲਦੀ ਹੀ ਜਾਰੀ ਕੀਤਾ ਜਾਵੇ। ਤੇ ਉਹਨਾਂ ਕਿਹਾ ਕਿ ਸਰਕਾਰੀ ਭਰਤੀ ਵਿੱਚ ਪੈਸੇ ਅਤੇ ਸਿਫਾਰਸ਼ ਦੀ ਖੇਡ ਨੂੰ ਹੁਣ ਖਤਮ ਕਰ ਦਿੱਤਾ ਗਿਆ। ਠੀਕ ਹੈ ਵੀ। ਸੋ ਇਹ ਜਾਣਕਾਰੀ ਸੀ। ਇਨ ਫਿਊਚਰ ਪੰਜਾਬ 'ਚ ਆਪਣਾ ਤਿਆਰ ਰਹੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਸਰਕਾਰੀ ਨੌਕਰੀਆਂ ਦੀ ਕਿਵੇਂ ਕਿੱਦਾਂ ਅਸੀਂ ਜਿਹੜੀ ਸਰਚ ਕਰਨੀ ਹੈਗੀ ਜਾਂ ਕਿੱਥੋਂ ਅਸੀਂ ਕਿੱਥੇ ਜਾ ਕੇ ਫਾਰਮ ਭਰਨੇ ਹੈਗੇ ਆ, ਤਾਂ ਹਰ ਇੱਕ ਜਾਣਕਾਰੀ ਤੁਹਾਨੂੰ ਆਪਣੇ ਇਸ ਚੈਨਲ ਤੇ ਮਿਲਦੀ ਰਹੂਗੀ। ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। YouTube ਤੇ ਦੇਖ ਰਹੇ ਹੋ ਸਬਸਕ੍ਰਾਈਬ ਕਰੋ, Facebook ਤੇ ਦੇਖ ਰਹੇ ਹੋ ਤਾਂ ਫੋਲੋ ਕਰ ਲਓ। ਧੰਨਵਾਦ।